ਇਹ ਕੱਲਾ ਬੁੱਢਾ ਦਰਿਆ ਛੱਡੋ, ਸਤਲੁਜ ਛੱਡੋ, ਰਾਵੀ ਬਿਆਸ ਛੱਡੋ, ਇੱਥੇ ਜਿਹੜਾ ਧਰਤੀ 'ਚ ਬੋਰ ਕਰਕੇ ਪਾਈ ਜਾਂਦੇ ਆ। ਆ ਜਹਾਂਗੀਰ ਪਿੰਡ, ਰਾਤ ਹੀ ਜਹਾਂਗੀਰ ਪਿੰਡ ਸੰਗਰੂਰ ਦੇ ਵਿੱਚ, ਜਹਾਂਗੀਰ ਪਿੰਡ ਦੇ ਵਿੱਚ ਫੈਕਟਰੀ ਲੱਗੀ ਹੋਈ ਆ। ਮੈਨੂੰ ਫੋਨ ਆਇਆ ਮੁੰਡੇ ਦਾ, ਉਹਨੇ ਵੀਡੀਓ ਮੈਨੂੰ ਬਣਾ ਕੇ ਭੇਜੀ, ਬੋਰਾਂ ਦੇ ਵਿੱਚੋਂ ਨਾਲ ਨਾਲ ਫੈਕਟਰੀ ਝੱਗ ਨਿਕਲਣ ਲੱਗ ਗਈ, ਜਿਵੇਂ ਜ਼ੀਰੇ ਨਿਕਲੀ ਸੀਗੀ, ਜਿਵੇਂ ਆ KRBL factory ਲੱਗੀ ਸੀ ਧੂਰੀ, ਤੇ ਉੱਥੇ ਜ਼ਹਿਰ ਨਿਕਲੀ ਸੀ ਆਸੇ-ਪਾਸੇ ਬੋਰਾਂ ਦੇ ਵਿੱਚੋਂ, ਤੇ ਲੋਕ ਉੱਠ ਕੇ ਖੜੇ ਹੋਏ ਸੀ। ਉਹ ਫੈਕਟਰੀ 30 ਸਾਲ, 35 ਸਾਲ KRBL ਫੈਕਟਰੀਆਂ ਵਰਗੀਆਂ ਜ਼ਹਿਰਾਂ ਪਾ ਕੇ ਬੰਦ ਕਰਕੇ ਆਪਣਾ ਮੁਨਾਫਾ ਲੈ ਕੇ ਟੱਪ ਜਾਂਦੀਆਂ ਨੇ, ਤੇ ਮਗਰੋਂ ਲੋਕਾਂ ਨੂੰ ਮਰਨ ਲਈ ਉਹ ਪਾਣੀ ਛੱਡ ਦਿੱਤਾ ਜਾਂਦਾ। ਇਹ ਇੱਕ ਥਾਂ ਦਾ ਨਹੀਂ ਮਸਲਾ ਨਹੀਂ ਹੈਗਾ ਭਰਾਵੋ। ਇਹ ਨਾ ਸੋਚੋ ਵੀ ਕੱਲਾ ਬੁੱਢਾ ਦਰਿਆ ਸਤਲੁਜ ਆ ਜਾਂ ਕੱਲਾ ਦੱਖਣੀ ਮਾਲਵਾ ਰਾਜਸਥਾਨ ਦਾ ਮਸਲਾ, ਪੂਰੇ ਪੰਜਾਬ ਦਾ ਮਸਲਾ ਹੈ। ਸੋ ਇਹ ਤੁਹਾਨੂੰ ਦੱਸਤਾ ਵੀ ਸਮੇਂ-ਸਮੇਂ ਤੇ ਅਸੀਂ ਤੁਹਾਡੇ ਨਾਲ ਸੰਪਰਕ 'ਚ ਹੈ ਪੂਰੇ ਪੰਜਾਬ 'ਚ। ਅੱਗੇ ਤਾਂ ਅਸੀਂ ਗਏ ਸੀ ਇਕੱਲੇ ਦੱਖਣੀ ਮਾਲਵੇ 'ਚ ਜਾਂ ਰਾਜਸਥਾਨ, ਹੁਣ ਪੂਰਾ ਪੰਜਾਬ ਅਸੀਂ, ਜਿਵੇਂ ਬਾਈ ਅਮਿਤੋਜ ਨੇ ਕਹਿਤਾ।